ਆਸਾ ਮਹੱਲਾ ਪੰਜਵਾਂ ਦੁਪਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ।
ਹੇ ਜੀਵ, ਹਜੂਰ ਫਰਮਾਉਂਦੇ ਹਨ, ਰਹਿਰਾਸ ਦੇ ਵਿੱਚ ਇਹ ਸ਼ਬਦ ਮਹਾਰਾਜ ਉਚਾਰਨ ਕੀਤਾ ਹੈ। ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਮਨੁੱਖਾ ਜਨਮ ਦਾ ਕੀ ਲਾਭ ਹੈ ਪ੍ਰਾਪਤ ਹੋਏ ਦਾ? ਤਾਂ ਉਪਦੇਸ਼ ਬਖਸ਼ਦੇ ਦੋਨੋਂ ਪੌੜੀਆਂ ਵਿੱਚ ਰਹਿਰਾਸ 'ਚ ਸ਼ਬਦ ਆਇਆ ਹੈ ਨੌਵਾਂ। ਇੱਥੇ ਮਹਾਰਾਜ ਆਸਾ ਦਾ ਉੱਥੇ ਨਿਯਮ ਕੀਤਾ ਸੀ ਰਾਗ ਦਾ, ਆਸਾ ਰਾਗ 'ਚ ਲਿਖਦੇ ਹਨ।
ਭਈ ਪ੍ਰਾਪਤ ਮਾਨੁਖ ਦੇਹੁਰੀਆ,
ਹੇ ਜੀਵੇ, ਜਿਹੜੀ ਮਨੁੱਖਾ ਦੇਹ ਤੈਨੂੰ ਪ੍ਰਾਪਤ ਹੋਈ ਹੈ, ਮਿਲੀ ਹੈ,
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹ ਤੈਨੂੰ ਦੇਹਰੀ ਮਿਲੀ ਹੈ। ਜਿਸ ਪ੍ਰਕਾਰ ਦੇਹਰੀ ਤੇ ਦੀਵਾ ਰੱਖ ਦਈਏ, ਉਹ ਅੰਦਰ ਵੀ ਚਾਨਣ ਕਰਦਾ, ਬਾਹਰ ਵੀ ਚਾਨਣ ਕਰਦਾ ਹੈ। ਇਹ ਦੇਹਰੀ ਦੀ ਨਿਆਈ ਤੈਨੂੰ ਮਨੁੱਖਾ ਦੇਹ ਮਿਲੀ ਹੈ। ਇਹਦੇ ਵਿੱਚ ਜੇ ਤੂੰ ਗਿਆਨ ਦਾ ਪ੍ਰਕਾਸ਼ ਕਰੇਗਾ, ਵਾਹਿਗੁਰੂ ਦੇ ਦਰਸ਼ਨ ਕਰ ਲਏਗਾ। ਜੇ ਸੰਸਾਰ ਵੱਲ ਤੱਕੇਗਾ, 84 ਲੱਖ ਜੂਨ ਹੈ। ਇਸ ਪ੍ਰਕਾਰ ਦੀ ਦੇਹਰੀ ਤੈਨੂੰ ਮਨੁੱਖਾ ਦੇਹ ਮਿਲੀ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ, ਇੱਕ 84 ਦਰਵਾਜ਼ਿਆਂ ਵਾਲਾ ਕਿਲ੍ਹਾ ਸੀ, ਉਹਦੇ ਅੰਦਰ ਅੱਖਾਂ ਤੋਂ ਹੀਣਾ ਆਦਮੀ ਚਲਿਆ ਗਿਆ। ਉਸ ਨੇ ਕਿਹਾ, ਮੈਂ ਇਸ ਦਰਵਾਜ਼ਿਆਂ ਨੂੰ ਬਾਹਰ ਲੰਘਣਾ, ਕਿਵੇਂ ਲੰਘਾਂ? ਉਹਨਾਂ ਨੇ ਕਿਹਾ ਵੀ ਇਹ ਦੀਵਾਰ ਨੂੰ ਪਕੜੀ ਜਾ, ਜਿੱਥੇ ਖੁੱਲ੍ਹਾ ਦਰਵਾਜ਼ਾ ਆਵੇਗਾ ਉੱਥੋਂ ਤੂੰ ਬਾਹਰ ਨਿਕਲ ਜੀਂ। ਉਹ ਦੀਵਾਰ ਨੂੰ ਪਕੜ ਕੇ ਸਾਧ ਸੰਗਤ ਜੀ ਤੁਰ ਪਿਆ। ਜਿੱਥੇ ਦਰਵਾਜ਼ਾ ਖੁੱਲ੍ਹਾ ਆਵੇ ਉੱਥੇ ਮੱਖ ਲੱਗਾ ਸੀ, ਸ਼ਹਿਦ ਲੱਗਾ ਹੋਇਆ ਸੀ। ਸ਼ਹਿਦ ਦੀਆਂ ਮੱਖੀਆਂ ਜਿਹੜੀਆਂ ਸੀ ਉਹ ਉੱਡਣ, ਉਹਦੇ ਸਿਰ 'ਚ ਸੀ ਗੰਜ। ਉਹ ਗੰਜ ਦੇ ਉੱਤੇ ਬੈਠਣ ਤੇ ਪੀੜ ਕਰਨ, ਫਿਰ ਉਹਨਾਂ ਨੂੰ ਉਡਾਉਂਦਾ ਉਡਾਉਂਦਾ ਗਾਹਾਂ ਵੀ ਤੁਰਿਆ ਜਾਵੇ ਤੇ ਖੜੇ ਮਨਾ, ਤੇ ਇਉਂ 84 ਦਰਵਾਜ਼ੇ ਵਾਰ-ਵਾਰ ਫੇਰ ਭਰਦਾ ਰਿਹਾ। ਜਦੋਂ ਉਸ ਦਰਵਾਜ਼ੇ 'ਚ ਆਵੇ, ਮੱਖੀਆਂ ਉਹਨੂੰ ਚਿੰਬੜ ਜਾਣ ਤੇ ਫੇਰ ਉਹ ਹੱਥ ਤੋਂ ਚੱਕ ਲੇ ਦੀਵਾਰ ਦੇ, ਉਹ ਮੱਖੀਆਂ ਉਡਾਉਣ ਲੱਗ ਜੇ ਗੰਜ ਤੋਂ, ਫੇਰ ਗਾਹਾਂ ਲੰਘ ਜੇ, ਇਉਂ ਭਰਮਦਾ ਰਿਹਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਇਹ ਮਨੁੱਖਾ ਦੇਹ ਦਰਵਾਜ਼ਾ ਹੈ ਵਾਹਿਗੁਰੂ ਦੇ ਮਿਲਣ ਵਾਸਤੇ, ਨਿਕਲਣ ਵਾਸਤੇ ਸੰਸਾਰ ਤੋਂ। 84 ਲੱਖ ਜੂਨਾਂ ਜਿਹੜੇ ਦਰਵਾਜ਼ੇ ਬੰਦ ਦੀ ਨਿਆਈ ਹੈ, ਇਹ 84 ਲੱਖ ਜੂਨ ਭਰਮਦਾ ਭਰਮਦਾ ਜਦੋਂ ਮਨੁੱਖਾ ਜਨਮ ਰੂਪੀ ਦਰਵਾਜ਼ੇ ਪਾਸ ਆਉਂਦਾ ਹੈ, ਉਦੋਂ ਇਹਨੂੰ ਵਿਸ਼ਿਆਂ ਰੂਪੀ ਸਹਿਤ ਹੈ ਤੇ ਮਾਇਆ ਰੂਪੀ ਮੱਖੀ ਹੈ। ਮਨ ਦੇ ਅੰਦਰ ਜਿਹੜੀ ਇੱਛਾ ਹੈ, ਇਹ ਨਿਸ਼ਕਾਮ ਕਰਮਾਂ ਰੂਪੀ ਕੇਸ ਹੈ ਨਹੀਂ, ਇਹਦੇ ਗੰਜ ਹੈ। ਦੁਨੀਆ ਦੇ ਪਦਾਰਥਾਂ ਦੀ ਇੱਛਾ ਰੂਪ ਗੰਜ ਪਿਆ ਹੋਇਆ ਹੈ। ਇਸ ਦੇ ਉੱਤੇ ਮਾਇਆ ਰੂਪੀ ਮੱਖੀ ਬਹਿੰਦੀ ਹੈ, ਇਹਨੂੰ ਉਡਾਉਂਦੇ ਦਾ ਮਨੁੱਖਾ ਜਨਮ ਗੁਜ਼ਰ ਜਾਂਦਾ ਹੈ। ਇਸ ਪ੍ਰਕਾਰ ਇਹ 84 ਫੇਰ ਭੋਗਦਾ ਫਿਰਦਾ ਰਹਿੰਦਾ, ਇਹਦੀ ਹਾਲਤ। ਸੋ ਇਸੇ ਪ੍ਰਕਾਰ ਸਾਧ ਸੰਗਤ ਜੀ, ਇੱਕ ਵੈਸ਼ਨੋ ਸੀ, ਉਹ ਰਾਜ ਮਹਿਲ ਦੇ ਅੰਦਰ ਜਾਣ ਦੀ ਇੱਛਾ ਕੀਤੀ। ਉਹਨਾਂ ਨੇ ਕਿਹਾ ਵੀ ਇਉਂ ਕਰ, ਵੇਖ ਲੈ, ਜੇ ਤਾਂ ਇਹ ਚਾਰ ਦਰਵਾਜ਼ਿਆਂ ਚਾਰ ਚੀਜ਼ਾਂ, ਇੱਕ ਮਾਸ ਹੈ ਇੱਕ ਵਿੱਚ, ਤੇ ਇੱਕ ਵਿੱਚ ਤਮਾਕੂ ਹੈ, ਤੇ ਇੱਕ ਵਿੱਚ ਵੇਸਵਾ ਹੈ, ਇੱਕ ਵਿੱਚ ਸ਼ਰਾਬ ਹੈ। ਇਹ ਵੇਖ ਲੈ ਤੈਂ ਕਿਹੜੀ ਚੀਜ਼ ਪੀਣੀ, ਇੱਕ ਚੀਜ਼ ਪੀ ਲਾ ਤਾਂ ਅੰਦਰ ਜਾ ਸਕੇਗਾ। ਇਹ ਕਹਿਣ ਲੱਗਾ ਮੇਰਾ ਵੈਸ਼ਨੂਪਣਾ ਚਲਿਆ ਜੀ, ਜੇ ਮੈਂ ਸ਼ਰਾਬ ਪੀ ਲਾਂ ਤਾਂ ਵੀ ਚਲਿਆ ਜਾਊ, ਜੇ ਵੇਸਵਾ ਗਮਨ ਕਰਾਂ ਤਾਂ ਵੀ ਚਲਿਆ ਜਾਊ, ਜੇ ਤਮਾਕੂ ਪੀ ਲਾਂ ਤਾਂ ਵੀ ਵੈਸ਼ਨੂ ਨਹੀਂ ਰਹਾਂਗਾ, ਜੇ ਮਾਂਸ ਖਾ ਲਿਆ ਤਾਂ ਵੀ ਵੈਸ਼ਨੂ ਨਹੀਂ ਰਹਾਂਗਾ, ਮੈਂ ਕੀ ਕਰਾਂ ਹੁਣ? ਇਉਂ ਸੋਚੀ ਪਏ ਹੋਏ ਨੇ। ਫਿਰ ਉਹਨੇ ਕੀ ਕੀਤਾ, ਸ਼ਲੋਕ ਜੋੜਿਆ, ਕਸ ਕਿੱਕਰ ਦਾ ਗੁੜ ਪਾਣੀ ਹੈ, ਨਿੰਦਣ ਵਾਲੇ ਨੇ ਖੇ ਛਾਣੀ ਹੈ। ਕਹਿੰਦੇ ਕਸ ਦਾਤਣ ਕਰੀ ਲਈ ਦੀ ਨਾ ਕਿੱਕਰ ਦਾ ਹੈ, ਅਤੇ ਗੁੜ ਹੈ ਖਾਈ ਲਈਦਾ, ਪਾਣੀ ਹੈ ਪੀ ਲਈਦਾ। ਇਹ ਨਿੰਦਣ ਵਾਲੇ ਖੇ ਛਾਣੀ ਹੈ, ਪੀ ਲਈ ਸ਼ਰਾਬ। ਸ਼ਰਾਬ ਪੀ ਕੇ ਐਸਾ ਬੇਹੋਸ਼ ਹੋਇਆ, ਸਾਰੇ ਕੁਕਰਮ ਕਰ ਲਏ। ਉਸ ਵੇਲੇ ਜੋ ਸਾਰੇ ਕੁਕਰਮ ਕਰ ਲਏ, ਫੇਰ ਇਹਨਾਂ ਨੂੰ ਕੈਦ ਕਰਤਾ ਉੱਥੇ ਹੀ। ਇਸੇ ਪ੍ਰਕਾਰ ਮਨੁੱਖਾ ਜਨਮ ਨੂੰ ਪਾ ਕੇ ਜਿਹੜੇ ਆਦਮੀ ਮੰਦ ਕਰਮ ਕਰਦੇ ਹੈ, ਉਹ ਸਾਰੇ ਇੱਦੀ ਹੋ ਕਰਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਜਾਂਦੇ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮਨੁੱਖਾ ਦੇਹ ਤੈਨੂੰ ਪ੍ਰਾਪਤ ਤਾਂ ਹੋਈ ਹੈ, ਪਰ ਦੇਹੁਰੀਆ ਇਹ ਦੇਹਲੀ ਦੇ ਵਿੱਚ ਪ੍ਰਾਪਤ ਹੋਇਆ, ਤੂੰ ਵਿਚਾਲਾ ਆਇਆ, ਪੰਧੇ ਹੈ ਸੰਸਾਰੋਂ ਵਾ। ਇਸ ਦੇਹੀ ਨੂੰ ਪਾ ਕੇ ਪਰਮੇਸ਼ਰ ਦਾ ਭਜਨ ਕਰ ਲੈ, ਨਹੀਂ ਤਾਂ ਹੁਰੀਆਂ ਤੇਰੇ ਤਾਈਂ ਜਮਦੂਤ ਤੇਰੇ ਹੂਰੇ ਮਾਰਨਗੇ, ਫਿਰ ਕੁੱਟੀ ਦਾ ਮਰ ਜਾਏਗਾ, ਅੰਤ ਨੂੰ ਫੇਰ ਮਨੁੱਖਾ ਜਨਮ ਤੈਨੂੰ ਨਹੀਂ ਮਿਲਣਾ। ਇਹ ਮਨੁੱਖਾ ਦੇਹ ਤੈਨੂੰ ਦੇਹਲੀ ਪ੍ਰਾਪਤ ਹੋਈ ਹੈ, ਡਿਊਟੀ ਪ੍ਰਾਪਤ ਹੋਈ ਹੈ ਵਾਹਿਗੁਰੂ ਦੇ ਮਿਲਣ ਦੀ।
ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ,
ਇਹ ਗੋਬਿੰਦ ਪਰਮੇਸ਼ਰ ਦੇ ਮਿਲਣ ਦੀ ਇਹ ਤੇਰੀ ਬਰੀਆ ਬਾਰੀ ਹੈ। ਇਸ ਬਾਰੀ ਵਿੱਚ ਪਰਮੇਸ਼ਰ ਨੂੰ ਮਿਲ ਪਾਓ, ਇਹੀ ਜਿਹੀ ਵਾਰੀ ਫੇਰ ਨਹੀਂ ਤੈਨੂੰ ਮਿਲਣੀ, ਹੋਰ ਜੂਨ 'ਚ ਨਹੀਂ ਤੂੰ ਮਿਲ ਸਕੇਗਾ ਪਰਮੇਸ਼ਰ ਨੂੰ।
ਅਵਰ ਕਾਜ ਤੇਰੇ ਕਿਤੈ ਨਾ ਕਾਮ।
ਹੋਰ ਜਿਹੜੇ ਤੇਰੇ ਕੰਮ ਹੈ ਭਾਈ ਕਰਦਾ, ਉਹ ਕਿਸੇ ਕੰਮ ਨਹੀਂ ਆਉਣੇ, ਪਰਲੋਕ ਦੇ ਵਿੱਚ ਜਾਂਦਿਆਂ ਹੋਇਆਂ ਕੋਈ ਮੁੱਲ ਨਹੀਂ ਪਏਗਾ।
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਜੇ ਆਪ ਦੀ ਕਲਿਆਣ ਕਰੀ ਚਾਹੁੰਦਾ, ਸਤਸੰਗਤ ਦੇ ਨਾਲ ਮਿਲ ਕੇ ਮਹਾਤਮਾ ਦੀ ਚ ਕੇਵਲ ਮੋਖ ਵਾਸਤੇ ਕੇਵਲ ਇੱਕੋ ਇੱਕ ਪਰਮੇਸ਼ਰ ਦੇ ਨਾਮ ਦਾ ਭਜਨ ਕਰ।
ਸਰੰਜਾਮ ਲਾਗ ਭਵਜਲ ਤਰਨ ਕੈ।
ਕਹਿਣ ਲੱਗੇ ਜੀ ਕੀ ਕਰਾਂ ਮੈਂ? ਕਹਿੰਦੇ ਸਰੰਜਾਮ ਨਾਮ ਇੰਤਜ਼ਾਮ ਵਿੱਚ ਲੱਗ, ਬੰਦੋਬਸਤ 'ਚ ਲੱਗ, ਇੰਤਜ਼ਾਮ 'ਚ ਲੱਗ। ਕਾਹਦੇ ਇੰਤਜ਼ਾਮ 'ਚ ਲੱਗਾ? ਭਵਜਲ ਤਰਨ ਕੈ। ਇਹ ਭਵਜਲ ਸੰਸਾਰ ਸਮੁੰਦਰ ਦੇ ਤਰਨ ਵਾਸਤੇ ਇਸ ਇੰਤਜ਼ਾਮ 'ਚ ਲੱਗਣਾ ਕਰ।
ਜਨਮ ਬਿਰਥਾ ਜਾਤ ਰੰਗ ਮਾਇਆ ਕੈ।
ਜੇ ਤੂੰ ਕਹੇ ਮਹਾਰਾਜ ਏਡੀ ਛੇਤੀ ਕਰਨ ਦੀ ਕੀ ਲੋੜ ਹੈ, ਫੇਰ ਕਰ ਲਾਂਗੇ, ਤਾਂ ਮਹਾਰਾਜ ਕਹਿੰਦੇ ਤੇਰਾ ਇਹ ਜਿਹੜਾ ਜਨਮ ਹੈ ਵਿਅਰਥ ਚਲਿਆ ਜਾਂਦਾ ਹੈ। ਇਹ ਮਾਇਆ ਦੇ ਰੰਗ ਆਨੰਦ ਵਿੱਚ ਲੱਗੇ ਹੋਏ ਦਾ, ਮਾਇਆ ਦੇ ਢੰਗ ਵੇਖਣ ਵਿੱਚ ਵਿਅਰਥ ਜਨਮ ਗੁਜ਼ਰਦਾ ਜਾ ਰਿਹਾ ਹੈ।
ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ।
ਵੇਖ ਤੇਰੇ ਅੰਦਰ ਇਹ ਗੁਣ ਹੋਣੇ ਚਾਹੀਦੇ ਹੈ। ਬਾਣੀ ਕਰਕੇ ਕਿਉਂ ਨਾ ਜਪੋ ਤਾਕੋ ਤੁਮ ਭਾਈ, ਅੰਤ ਕਾਲ ਜੋ ਹੋਏ ਸਹਾਈ। ਉਹਦਾ ਜਾਪ ਕਰ, ਤਪ ਕਰ, ਗੁਰਾਂ ਦੀ ਸੇਵਾ ਜਿਹੜੀ ਹੈ, ਗੁਰ ਸੇਵਾ ਤਪਾਂ ਸਿਰ ਤਪ ਸਾਰ ਹੈ। ਅਤੇ ਸੰਜਮ ਇੰਦਰੀਆਂ ਨੂੰ ਰੋਕਣਾ ਕਰ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਸੰਜਮੀ ਹੋ ਅਤੇ ਧਰਮੀ ਹੋ ਅਤੇ ਧਰਮ ਨੂੰ ਕਮਾ ਕਰਕੇ ਫੇਰ ਧਰਮ ਦਾ ਮਾਣ ਨਾ ਕਰ, ਬੜੀ ਰਹਿਤ ਰੱਖਣ ਵਾਲਾ ਮੈਂ ਵੱਡਾ ਸਿੱਖ ਹਾਂ। ਇਸ ਪ੍ਰਕਾਰ ਨਿਮਰਤਾ ਕਰਕੇ ਮਹਾਰਾਜ ਮੈਂ ਇਹਨਾਂ ਗੁਣਾਂ ਨੂੰ ਕਮਾਇਆ ਨਹੀਂ ਹੈ।
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸਾਧ ਸੰਗਤ ਦੀ ਰੱਜ ਕੇ ਟਹਿਲ ਕਰ, ਫੇਰ ਨਿਮਰਤਾ ਰੱਖ ਕਹੋ ਕਿ ਮਹਾਰਾਜ ਮੈਂ ਸਾਧ ਸੰਗਤ ਦੀ ਸੇਵਾ ਵੀ ਨਹੀਂ ਕੀਤੀ ਅਤੇ ਹੇ ਹਰੀ ਰਾਜਾ ਪਰਮੇਸ਼ਰ ਤੇਰੇ ਗਿਆਨ ਸਰੂਪ ਨੂੰ ਵੀ ਮੈਂ ਜਾਣਿਆ ਨਹੀਂ ਹੈ।
ਕਹੋ ਨਾਨਕ ਹਮ ਨੀਚ ਕਰਮਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਕਹੋ ਹੇ ਜੀਵ ਕਿ ਮੈਂ ਮਹਾਰਾਜ ਨੀਵੇਂ ਕਰਮਾਂ ਵਾਲਾ ਹਾਂ।
ਸ਼ਰਨ ਪਰੇ ਕੀ ਰਾਖੋ ਸਰਮਾ।
ਅਸੀਂ ਮਹਾਰਾਜ ਆਪ ਦੀ ਸ਼ਰਨ ਪਏ ਇਹਨਾਂ ਗੁਣਾਂ ਸਾਰਿਆਂ ਤੋਂ ਰਹਿਤ ਹਾਂ, ਫਿਰ ਵੀ ਸਾਡੀ ਸਰਮ ਲਾਜ ਰੱਖੋ। ਇਸ ਪ੍ਰਕਾਰ ਬੇਨਤੀ ਕਰ।
ਆਸਾ ਮਹੱਲਾ ਪੰਜਵਾ। ਤੁਝ ਬਿਨ ਅਵਰ ਨਾਹੀ ਮੈਂ ਦੂਜਾ।
ਹੇ ਪਰਮੇਸ਼ਰ, ਸਾਨੂੰ ਆਪ ਤੋਂ ਬਗੈਰ ਦੂਸਰਾ ਹੋਰ ਸਥਾਨ 'ਚ ਕੋਈ ਨਹੀਂ ਹੈ ਆਸਰਾ।
ਤੂੰ ਮੇਰੇ ਮਨ ਮਾਹੀ।
ਸਾਡੇ ਮਨ 'ਚ ਵੀ ਸੱਚੇ ਪਾਤਸ਼ਾਹ ਤੁਸੀਂ ਵਸਦੇ ਹੋ।
ਤੂੰ ਸਾਜਨ ਸੰਗੀ ਪ੍ਰਭ ਮੇਰਾ।
ਤੁਸੀਂ ਮਹਾਰਾਜ ਮਾਤਾ ਦੇ ਗਰਭ ਦੇ ਵੀ ਸੱਜਣ ਹੋ ਅਤੇ ਐਸ ਲੋਕ ਦੇ ਵੀ ਮੇਰੇ ਪ੍ਰਭੂ ਜੀ ਸੰਗੀ ਹੋ ਅਤੇ ਪਰਲੋਕ ਦੇ ਵੀ ਸਾਡੇ ਸੰਗੀ ਹੋਏ ਮੇਰੇ ਪ੍ਰਭੂ ਜੀ ਰੱਖਿਆ ਕਰਨ ਵਾਲੇ ਹੋ।
ਕਾਹੇ ਜੀ ਡਰਾਹੀ।
ਅਸੀਂ ਜੀ ਹਿਰਦੇ 'ਚ ਕਿਸ ਵਾਸਤੇ ਡਰਨਾ ਕਰੀਏ? ਹੇ ਮੇਰੇ ਜੀ ਕਿਉਂ ਡਰਦਾ? ਵਾਹਿਗੁਰੂ ਹਰ ਵਕਤ ਅੰਗ ਸੰਗ ਜਾਣਿਆ ਕਰ।
ਤੁਮਰੀ ਓਟ ਤੁਮਾਰੀ ਆਸਾ।
ਜਿਨ੍ਹਾਂ ਨੂੰ ਸੱਚਾ ਭਰੋਸਾ ਹੈ, ਤੇਰੀ ਓਟ ਹੈ ਇਸ ਲੋਕ ਵਿੱਚ, ਤੇਰਾ ਭਰੋਸਾ ਹੈ ਪਰਲੋਕ ਵਿੱਚ।
ਬੈਠਤ ਊਠਤ ਸੋਵਤ ਜਾਗਤ।
ਬਹਿੰਦੇ ਵੀ ਤੇਰਾ ਭਰੋਸਾ ਰੱਖਦੇ ਆ, ਉੱਠਦੇ ਹੋਏ ਵੀ, ਸੌਂਦੇ ਹੋਏ ਵੀ, ਜਾਗਦੇ ਹੋਏ ਵੀ,
ਵਿਸਰ ਨਾਹੀ ਤੂੰ ਸਾਸ ਨਿਰਾਸਾ।
ਬੈਠਦੇ ਸਮਾਧੀ 'ਚ ਸਥਿਤ ਹੁੰਦਿਆਂ ਹੋਇਆਂ, ਉੱਠਦਿਆਂ ਸੰਸਾਰ ਤੋਂ ਉਪਰਾਮ ਹੁੰਦਿਆਂ ਹੋਇਆਂ, ਸੋਭਤ ਨਿਰਵਿਕਲਪ ਹੁੰਦਿਆਂ ਹੋਇਆਂ, ਜਾਗਦਿਆਂ ਗਿਆਨ ਅਵਸਥਾ 'ਚ ਸਥਿਤ ਹੋਇਆਂ ਆ, ਵਿਸਰੋ ਨਾ ਤੁਸੀਂ। ਆਉਂਦੇ ਜਾਂਦੇ ਸਵਾਸਾਂ ਨੂੰ ਲੈਂਦਿਆਂ ਹੋਇਆਂ, ਗਰਾਹੀ ਖਾਂਦਿਆਂ ਹੋਇਆਂ, ਸਾਹ ਨੂੰ ਅੰਦਰ ਨੂੰ ਖਿੱਚਣਾ ਗਰਸਣਾ ਹੈ, ਬਾਹਰ ਨੂੰ ਸਾਹ ਕੱਢਣਾ ਸਾਹ ਲੈਣਾ ਹੈ। ਇਹ ਆਉਂਦੇ ਜਾਂਦੇ ਸਵਾਸ ਨਾਲ ਮਹਾਰਾਜ ਆਪ ਭੁੱਲੋ ਨਾ।
ਰਹਾਉ।
ਰਾਖ ਰਾਖ ਸ਼ਰਨ ਪ੍ਰਭ ਆਪਣੀ।
ਹੇ ਪ੍ਰਭੂ ਅਕਾਲ ਪੁਰਖ, ਆਪ ਦੀ ਸ਼ਰਨ ਸਾਨੂੰ ਰੱਖ ਲੈ, ਤੂੰ ਰੱਖਣੇ ਯੋਗ ਹੈ। ਕਾਮ ਕ੍ਰੋਧ ਜਿਹੜੇ ਸੁਆਹ ਉਡਾਉਣ ਵਾਲੇ ਆ, ਰਾਖ ਕਰਨ ਵਾਲੇ ਆ ਲਾਹਨਤਾਂ ਦੀ, ਇਹਨਾਂ ਤੋਂ ਰੱਖਿਆ ਕਰ, ਆਪ ਦੀ ਸ਼ਰਨ ਵਿੱਚ ਰੱਖੇ ਵਾਹਿਗੁਰੂ।
ਅਗਨ ਸਾਗਰ ਵਿਕਰਾਲਾ।
ਇਹ ਸੰਸਾਰ ਤ੍ਰਿਸ਼ਨਾ ਰੂਪੀ ਅੱਗ ਦਾ, ਕਾਲ ਰੂਪੀ ਅੱਗ ਦਾ ਸਮੁੰਦਰ ਹੈ, ਬੜਾ ਵਿਕਰਾਲ ਭਿਆਨਕ ਹੈ।
ਨਾਨਕ ਕੇ ਸੁਖ ਦਾਤੇ ਸਤਿਗੁਰੂ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੁਖ ਦਾਤੇ ਸਾਡੇ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ,
ਹਮ ਤੋਰੇ ਬਾਲ ਗੋਪਾਲਾ।
ਅਸੀਂ ਸੱਚੇ ਪਾਤਸ਼ਾਹ ਹੇ ਗੋਪਾਲ ਆਪਦੇ ਬਾਲਕੇ ਹਾਂ। ਬਾਲ ਗੋਪਾਲ ਨੰਨੇ ਬੱਚੇ ਦਾ ਨਾਂ ਹੁੰਦਾ ਹੈ, ਅਸੀਂ ਛੋਟੇ ਬੱਚੇ ਹਾਂ। ਹੇ ਸੱਚੇ ਪਾਤਸ਼ਾਹ, ਆਪ ਕਿਰਪਾ ਕਰਕੇ ਸਾਡੀ ਰੱਖਿਆ ਕਰੋ, ਤੁਸੀਂ ਸਾਡੇ ਬਾਲ ਵੱਡੇ ਹੋ। ਹੇ ਗੋਪਾਲ, ਅਸੀਂ ਆਪਦੇ ਬਾਲਕ ਹਾਂ।
ਆਸਾ ਮਹੱਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ।
ਸਾਧ ਸੰਗਤ ਜੀ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਉਚਾਰਨ ਕਰਦੇ ਹਨ।
ਹਰ ਜਨ ਲੀਨੇ ਪ੍ਰਭੂ ਛਡਾਏ।
ਪਿਰਥੀਏ ਨੇ ਕਈ ਵਾਰੀ ਜ਼ਹਿਰ ਦਿੱਤੀ ਦਾਈ ਦੇ ਰਾਹੀਂ ਮਹਾਰਾਜ ਨੂੰ ਦੇਣਾ ਕੀਤੀ ਅਤੇ ਸਪੇਲੇ ਤੋਂ ਸੱਪ ਛਡਾਇਆ। ਇੱਕ ਇਸੇ ਪ੍ਰਕਾਰ ਬ੍ਰਾਹਮਣ ਦੇ ਪਾਸੋਂ 500 ਰੁਪਈਆ ਦੇ ਕੇ ਦਹੀਂ 'ਚ ਜ਼ਹਿਰ ਖਵਾਉਣੀ ਚਾਹੀ। ਇਹ ਸਾਰੀਆਂ ਰੱਖਿਆ ਮਹਾਰਾਜ ਕਿਵੇਂ ਸਾਹਿਬਜ਼ਾਦੇ ਦੀਆਂ ਹੋਈਆਂ, ਸਿੱਖਾਂ ਨੂੰ ਪੁੱਛਦਿਆਂ ਤੋਂ ਫਰਮਾਉਂਦੇ ਹਨ।
ਹਰ ਜਨ ਲੀਨੇ ਪ੍ਰਭੂ ਛਡਾਏ।
ਹੇ ਭਾਈ, ਜੋ ਹਰੀ ਦੇ ਸੇਵਕ ਜਨ ਬਣੇ ਹੈ, ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਨੇ ਆਪ ਛੁਡਾ ਲਿਆ ਹੈ।
ਪ੍ਰੀਤਮ ਸਿਉ ਮੇਰੋ ਮਨ ਮਾਨਿਆ।
ਪ੍ਰੀਤਮ ਜੋ ਅਕਾਲ ਪੁਰਖ ਹੈ, ਪਰਮ ਪ੍ਰੇਮ ਦਾ ਪਦ, ਉਸ ਵਿੱਚ ਸਾਡਾ ਮਨ ਮੰਨ ਗਿਆ ਹੈ।
ਤਾਪ ਮੂਆ ਬਿਖ ਖਾਏ।
ਜਿਹੜਾ ਤਾਪ ਚੜ੍ਹਿਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਉਹ ਵੀ ਨਿਵਰਤ ਹੋ ਗਿਆ ਹੈ। ਆਦਿ ਵਿਆਧੀ ਉਪਾਧੀ ਅਧਿਆਤਮ ਤਾਪ ਮਨ ਦੇ ਆਸਰੇ ਹੋਣ ਵਾਲੇ ਅਤੇ ਅਧਿਭੂਤਕ ਤੱਤਾਂ ਦੀਆਂ ਖਿਲਤਾਂ ਕਰਕੇ ਤੇ ਅਧੀ ਦੈਵ ਜਿਹੜੇ ਕਿਸੇ ਕਰਕੇ ਡਾਂਗ ਸੋਟਾ ਆਦਿਕਾਂ ਕਰਕੇ ਇਹ ਵੀ ਨਿਵਰਤ ਹੋ ਗਏ। ਤਾਪ ਮੁਆ ਬਿਖਾਏ, ਜਿਵੇਂ ਗਧੇ ਨੂੰ ਸਾਧ ਸੰਗਤ ਜੀ ਮਿਸ਼ਰੀ ਖਵਾ ਦਈਏ, ਕਹਿੰਦੇ ਆ ਗਧਾ ਮਰ ਜਾਂਦਾ ਹੈ। ਇਸ ਪ੍ਰਕਾਰ ਤਜਰਬਾ ਨਾ ਕਦੇ ਕਰਿਓ, ਗਧੇ ਨੂੰ ਮਾਰ ਕੇ ਘੁਮਿਆਰ ਨਾ ਗਲ ਪਾ ਲਿਓ ਕੋਈ। ਸੋ ਤਾਪ ਮੁਆ ਬਿਖਾਏ ਉਹਨੂੰ ਕਹਿੰਦੇ ਮਿਸ਼ਰੀ ਜ਼ਹਿਰ ਦੀ ਨਿਆਈ ਹੁੰਦੀ ਹੈ। ਇਸੇ ਪ੍ਰਕਾਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਤਾਂ ਅੰਮ੍ਰਿਤ, ਪਰ ਜਮਾਂ ਵਾਸਤੇ ਸਾਧ ਸੰਗਤ ਜੀ ਜ਼ਹਿਰ ਹੈ। ਇਹ ਵਿਊ ਦੀ ਨਿਆਈ ਹੈ, ਜਮਾਂ ਦੇ ਕੋਲੇ ਜੋ ਨਾਮ ਲਿਆ ਜਾਵੇ ਉਹ ਮਰ ਜਾਂਦੇ ਹੈ, ਉਸ ਨੂੰ ਛੱਡ ਜਾਂਦੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਹਨ,
ਤਾਪ ਮੂਆ ਬਿਖ ਖਾਏ।
ਪਰਮੇਸ਼ਰ ਦਾ ਨਾਮ ਅੰਮ੍ਰਿਤ ਖਾਧਾ ਤੇ ਤਾਪ ਆਦਿ ਵਿਆਧੀ ਉਪਾਧੀ ਵਾਸਤੇ ਜ਼ਹਿਰ ਸੀ, ਇਸ ਦੇ ਖਾਣੇ ਕਰਕੇ ਤਾਪ ਨਿਵਰਤ ਹੋ ਗਿਆ।
ਜਿਸ ਤਾਪ ਕਰਕੇ ਆਧੀ ਵਿਆਧੀ ਉਪਾਧੀ ਕਰਕੇ ਵਿਸ਼ਿਆਂ ਦੀ ਦੇਹ ਨੂੰ ਖਾਂਦੇ ਸੀ, ਉਹ ਅੰਮ੍ਰਿਤ ਨਾਮ ਰੂਪੀ ਜ਼ਹਿਰ ਨੂੰ ਖਾ ਕੇ ਮਰ ਗਿਆ, ਨਿਵਰਤ ਹੋ ਗਿਆ।
ਰਹਾਉ। ਪਾਲਾ ਤਾਊ ਕਛੂ ਨਾ ਵਿਆਪੈ।
ਤਾਪ ਹੁੰਦੇ ਹੈ ਪਾਲਾ ਕਰਕੇ, ਕਾਂਬੇ ਕਰਕੇ ਚੜ੍ਹਨਾ ਤੇ ਤਪਸ਼ ਕਰਕੇ ਤਾਪ ਹੋਣਾ। ਮਹਾਰਾਜ ਕਹਿੰਦੇ ਇਸ ਪ੍ਰਕਾਰ ਪਾਲੇ ਦਾ, ਕਾਂਬੇ ਦਾ ਤਾਪ ਵੀ, ਤੱਤਾ ਗਰਮੀ ਦਾ ਤਾਪ ਵੀ ਕਿਸੇ ਪ੍ਰਕਾਰ ਦਾ ਨਹੀਂ ਵਿਆਪਦਾ, ਠੰਡਾ ਤਾਪ, ਤੱਤਾ ਤਾਪ ਆਦਿਕ।
ਰਾਮ ਨਾਮ ਗੁਣ ਗਾਏ।
ਰਾਮ ਨਾਮ ਦੇ ਗੁਣ ਗਾਉਣੇ ਕਰਕੇ ਸਾਰਿਆਂ ਦੁੱਖਾਂ ਦੀ ਨਿਵਰਤੀ ਹੋਈ ਹੈ। ਪਾਲਾ ਜਿਹੜਾ ਪਾਪਾਂ ਦਾ ਜੜਤਾ ਬਿਰਤੀ ਹੋ ਜਾਣੀ, ਤਾਊ ਤਮੋ ਗੁਣ ਕਰਕੇ ਤੱਤੇ ਹੋ ਜਾਣਾ, ਤਪਣਾ। ਇਸ ਪ੍ਰਕਾਰ ਪਾਪਾਂ ਕਰਕੇ ਜਿਹੜਾ ਪਾਲਾ ਕਾਂਬਾ ਲੱਗਣਾ ਹੈ ਤੇ ਤਾਊ ਤੱਤੇ ਹੋਣੇ ਕ੍ਰੋਧ ਕਰਕੇ ਜਿਹੜਾ, ਇਹ ਕੁਛ ਕਿਸੇ ਪ੍ਰਕਾਰ ਦੇ ਔਗੁਣ ਨਹੀਂ ਵਿਆਪਦੇ ਹਨ।
ਰਾਮ ਨਾਮ ਗੁਣ ਗਾਏ।
ਰਾਮ ਜੋ ਰਮਿਆ ਹੋਇਆ ਹੈ ਤਿਸ ਦੇ ਨਾਮ ਨੂੰ, ਉਸਦੇ ਗੁਣਾਂ ਨੂੰ Kirtan ਚ ਪਾ ਕੇ ਗਾਉਂਦੇ ਹਾਂ।
ਡਾਕੀ ਕੋ ਚਿਤ ਕਛੂ ਨਾ ਲਾਗੈ।
ਕਹਿੰਦੇ ਆ ਡੈਣਾ ਵੇਖ ਕੇ ਨਿਆਣਿਆਂ ਦੇ ਕਾਲਜੇ ਕੱਢ ਲੈਂਦੀਆਂ ਛੋਟਿਆਂ ਦੇ। ਇਸੇ ਪ੍ਰਕਾਰ ਡੈਣ ਦਾ ਵੀ ਕਿਸੇ ਪ੍ਰਕਾਰ ਚਿਤਵਣਾ ਜਿਹੜਾ ਵੇਖਣਾ ਹੈ, ਡੈਣ ਦਾ ਨਿਗਾਹ ਪਾ ਕੇ ਕਿਸੇ ਬੱਚੇ ਦੇ ਕਮਜ਼ੋਰ ਦੇ ਕਾਲਜੇ ਨੂੰ ਕੱਢ ਕੇ ਖਾ ਜਾਣਾ, ਇਹ ਵੀ ਕੁਛ ਨਹੀਂ ਲੱਗਦਾ, ਉਪਾਧੀ ਨਹੀਂ ਲੱਗਦੀ ਹੈ। ਡਾਕੀ ਨਾਮ ਹੈ ਉਛਾਲੀ ਦਾ, ਨਿਹੰਗ ਸਿੰਘ ਜੀ ਨੂੰ ਸ਼ੇਰ ਬੁੱਕਣਾ ਕਹਿੰਦੇ ਹੈ। ਤੇ ਕੋਚਿਤ ਨਾਲ ਅਤੀਸਾਰ ਲੱਗ ਜਾਣੇ, ਦਸਤ ਲੱਗ ਜਾਣੇ, ਇਹ ਵੀ ਕੋਈ ਡਾਲ ਦੀ ਬਿਮਾਰੀ ਹੁੰਦੀ ਹੈ, ਉਛਾਲੀ ਲੱਗ ਜਾਣੀ, ਦਸਤ ਲੱਗ ਜਾਣੇ, ਇਹ ਵੀ ਕੋਈ ਦੁੱਖ ਰੋਗ ਨਹੀਂ ਵਿਆਪਦਾ ਹੈ।
ਚਰਨ ਕਮਲ
ਇਸੇ ਪ੍ਰਕਾਰ ਡਾਕੀ ਕੌਣ ਹੈ? ਮਾਇਆ। ਉਹਦਾ ਚਿਤਵਣਾ ਜਿਹੜਾ ਮਾਇਆ ਦੀ ਡੈਣ ਦੀ ਨਿਗਾਹ, ਮਾਇਆ ਨੂੰ ਚਿਤਵ ਕਰਕੇ ਜਿਹੜਾ ਆਪਦੇ 'ਚ ਖਿੱਚ ਲੈਣਾ, ਵਿਸ਼ਿਆਂ 'ਚ ਲਾ ਲੈਣਾ, ਇਹ ਡੈਣ ਮਾਇਆ ਦਾ ਚਿਤਵਣੀ ਨਿਗਾਹ ਨਹੀਂ ਕਿਸੇ ਪ੍ਰਕਾਰ ਦੀ ਲੱਗਦੀ। ਇਸੇ ਪ੍ਰਕਾਰ ਡਾਕੀ ਉਛਾਲੀ ਦੀ ਨਿਆਈ ਪਰਾਈ ਨਿੰਦਿਆ ਜਿਹੜੀ ਕਰਨੀ ਹੈ, ਇਹ ਉੱਪਰ ਛਾਲ ਆਉਣੀ ਹੈ, ਲੱਗਣੀ ਹੈ।
ਚਰਨ ਕਮਲ
ਨਿੰਦਿਆ ਕਰਕੇ ਕਿਸੇ ਦੇ ਗੁਣ ਨਾ ਸਹਾਰਨੇ, ਉਹਦੀ ਨਿੰਦਿਆ ਕਰਨੀ, ਇਹ ਇੱਕ ਡਾਕੀ ਹੈ, ਉਛਾਲੀ ਦਾ ਰੋਗ ਹੈ। ਕੋਚਿਤ ਜਿਹੜਾ ਕਾਮ ਕ੍ਰੋਧ ਚਿੰਬੜੇ ਰਹਿਣਾ ਕਾਮ ਆਦਿਕਾਂ ਦੇ, ਇਹ ਦਸਤ ਲੱਗਣ ਦੀ ਨਹੀਂ, ਅਤੀਸਾਰ ਹੈ, ਇਹ ਵੀ ਕਿਸੇ ਪ੍ਰਕਾਰ ਦੇ ਨਹੀਂ ਲੱਗਦੇ ਉਹਨਾਂ ਨੂੰ।
ਚਰਨ ਕਮਲ ਸਰਨਾਏ।
ਕੋਚਿਤ ਪਾਠ ਅੰਮ੍ਰਿਤਸਰੀਏ ਕਰਦੇ ਹੈ। ਕੋਚਿਤ ਨਾਮ ਹੈ ਅਤੀਸਾਰਾਂ ਦਾ, ਡਾਕੀ ਨਾਮ ਹੈ ਡਾਕਣੀ ਦਾ, ਉਛਾਲੀ ਦਾ। ਇਸ ਕਰਕੇ ਅੰਮ੍ਰਿਤਸਰ ਦਾ ਪਾਠ ਹੈ, ਦਮਦਮੇ ਸਾਹਿਬ ਦਾ ਪਾਠ ਦਾ ਡਾਕੀ ਕੋ ਚਿਤ ਕਛੂ ਨ ਲਾਗੈ, ਇਹ ਹੋਈ ਹੈ।
ਚਰਨ ਕਮਲ ਸਰਨਾਏ।
ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਦੀ ਸ਼ਰਨ ਲੈਣੇ ਕਰਕੇ
ਸੰਤ ਪ੍ਰਸਾਦ ਭਏ ਕਿਰਪਾਲਾ।
ਸੰਤ ਗੁਰੂ ਰਾਮਦਾਸ ਸਾਹਿਬ ਦੀ ਕਿਰਪਾਲਤਾ ਕਰਕੇ ਵਾਹਿਗੁਰੂ ਜੀ ਕਿਰਪਾਲੂ ਹੋਏ। ਸੰਤ ਭਾਈ ਬੁੱਢਾ ਸਾਹਿਬ ਜੀ ਦੀ ਕਿਰਪਾ ਕਰਕੇ ਮਹਾਰਾਜ ਸਾਹਿਬ ਕਿਰਪਾਲੂ ਹੋਏ।
ਹੋਏ ਆਪ ਸਹਾਇ।
ਕਿਰਪਾਲੂ ਹੋ ਕੇ ਆਪ ਸਹਾਇਕ ਹੋਏ ਸੱਚੇ ਪਾਤਸ਼ਾਹ।
ਗੁਣ ਨਿਧਾਨ ਨਿਤ ਗਾਵੈ ਨਾਨਕ।
ਉਹ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨਿਤਾ ਪ੍ਰਤੀ ਉਸ ਨੂੰ ਗਾਉਂਦੇ ਹਾਂ ਅਸੀਂ।
ਸਹਸਾ ਦੁਖ ਮਿਟਾਏ।
ਇਸ ਕਰਕੇ ਸਹਿਸਾ ਜਿਹੜਾ ਪ੍ਰਮਾਣਗਤ ਪ੍ਰਮੇਗਤ ਵਪਰਜੇ ਆਦਿਕ ਜੰਮਣ ਮਰਨ ਦਾ ਦੁੱਖ ਸਾਰਾ ਮਹਾਰਾਜ ਦੇ ਨਾਮ ਨੂੰ ਮਿਟਾ ਦਿੱਤਾ ਹੈ।
ਆਸਾ ਮਹੱਲਾ ਪੰਜਵਾ। ਔਖਦ ਖਾਇਓ ਹਰ ਕੋ ਨਾਮ।
ਹੇ ਭਾਈ, ਅਕਾਲ ਪੁਰਖ ਦਾ ਜਿਹੜਾ ਨਾਮ ਹੈ ਇਹ ਦਵਾਈ ਹੈ। ਜਿਨ੍ਹਾਂ ਨੇ ਖਾਣਾ ਕੀਤੀ ਉਹ ਜੰਮਣ ਮਰਨ ਦੇ ਦੁੱਖਾਂ ਤੋਂ ਰਹਿਤ ਹੋ ਗਏ ਹਨ।
ਸੁਖ ਪਾਏ ਦੁਖ ਬਿਨਸਿਆ ਥਾਉ।
ਉਹਨਾਂ ਨੂੰ ਸੁਖ ਸਰੂਪ ਦੇ ਸੁਖ ਨੂੰ ਪਾ ਲਿਆ ਹੈ। ਜੰਮਣ ਮਰਨ ਦੇ ਦੁੱਖ ਦਾ ਥਾਂ ਕੌਣ ਸੀ? ਅਗਿਆਨ। ਉਹ ਨਾਸ ਹੋ ਗਿਆ ਹਿਰਦੇ ਦੇ ਅੰਦਰੋਂ।
ਤਾਪ ਗਿਆ ਬਚਨ ਗੁਰ ਪੂਰੇ।
ਸਤਿਗੁਰੂ ਪੂਰਿਆਂ ਦੇ ਬਚਨ ਕਰਕੇ ਗੁਰੂ ਅਰਜਨ ਸਾਹਿਬ ਨੂੰ ਮੂਲ ਮੰਤਰ ਦਾ ਪਾਠ ਕਰਕੇ ਗੁਰੂ ਹਰਗੋਬਿੰਦ ਸਾਹਿਬ ਦੇ ਉੱਤੇ ਜੋ ਪਿੰਡੇ ਦੇ ਹੱਥ ਫੇਰਿਆ ਸੀ, ਸਾਰਾ ਬੁਖਾਰ ਲਹਿ ਗਿਆ ਸੀ। ਇਸੇ ਪ੍ਰਕਾਰ ਤਾਪ ਆਦਿ ਵਿਆਧੀ ਉਪਾਧੀ ਜਗਿਆਸੂਆਂ ਨੂੰ ਪੂਰੇ ਗੁਰਾਂ ਦੇ ਬਚਨਾਂ ਨੂੰ ਕਮਾਉਣੇ ਕਰਕੇ ਚਲਿਆ ਗਿਆ, ਮਿਟ ਗਿਆ ਹੈ।
ਆਨੰਦ ਭਇਆ ਸਭ ਮਿਟੇ ਵਿਸੂਰੇ।
ਉਹਨਾਂ ਨੂੰ ਆਨੰਦ ਸਰੂਪ ਪ੍ਰਾਪਤ ਹੋ ਗਿਆ ਹੈ। ਸਾਰੇ ਜੰਮਣ ਮਰਨ ਦੇ ਵਸੂਰੇ ਝੂਰੇ, ਵਿਸ਼ੇਸ਼ ਕਰਕੇ ਸੂਲ ਦੁੱਖ ਮਿਟ ਗਏ।
ਰਹਾਉ ਜੀ ਜੰਤ ਸਗਲ ਸੁਖ ਪਾਇਆ।
ਜੀ ਜੰਤ ਛੋਟਿਆਂ ਵੱਡਿਆਂ ਨੇ, ਸਾਰਿਆਂ ਜੀ ਮਾਤਰਾ ਨੇ, ਜੀਵਾਂ ਰੂਪੀ ਬਾਜੇ ਜਿਹੜੇ ਨੇ ਸਰੀਰ, ਉਹਨਾਂ ਸਾਰਿਆਂ ਨੂੰ ਜੀ ਮਾਤਰ ਨੂੰ ਛੋਟਿਆਂ ਵੱਡਿਆਂ ਨੇ ਸਭਨਾਂ ਨੂੰ ਸੁਖ ਪਾਉਣਾ ਕੀਤਾ।
ਪਾਰ ਬ੍ਰਹਮ ਨਾਨਕ ਮਨ ਧਿਆਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਪਾਰਬ੍ਰਹਮ ਪਰਮੇਸ਼ਰ ਜੋ ਹੈ ਉਸ ਨੂੰ ਮਨ ਵਿੱਚ ਜਨਾਂ ਨੂੰ ਧਿਆਉਣਾ ਕੀਤਾ ਹੈ।
ਆਸਾ ਮਹੱਲਾ ਪੰਜਵਾ। ਬਾਂਛਤ ਨਾਹੀ ਸੋ ਬੇਲਾ ਆਈ।
ਸਾਧ ਸੰਗਤ ਜੀ, ਮੌਤ ਨੂੰ ਕੋਈ ਨਹੀਂ ਚਾਹੁੰਦਾ। ਸਭ ਕੋਈ ਕਹਿੰਦੇ ਮੈਂ ਮਰਾਂ ਨਾ, ਮੈਂ ਜਿਉਂਦਾ ਰਹਾਂ। ਪਰ ਜਿਸ ਚੀਜ਼ ਨੂੰ ਬਾਂਛਦੇ ਚਾਹੁੰਦੇ ਨਹੀਂ ਸੀ ਨਾ ਜੀਵ, ਉਹ ਵੇਲਾ ਅੰਤ ਦਾ ਅੰਤ ਨੂੰ ਆ ਹੀ ਜਾਂਦਾ ਹੈ। ਮੌਤ ਦਾ ਵੇਲਾ ਆ ਕੇ ਚਿੰਬੜ ਜਾਂਦਾ ਹੈ ਕਾਲ ਦਾ। ਚਾਹੁੰਦਾ ਕੋਈ ਨਹੀਂ ਹੈ ਮਰਨਾ, ਜੀਵਿਆ ਲੋੜੇ ਸਭ ਕੋਏ।
ਸੋ ਬੇਲਾ ਆਈ।
ਉਹ ਵੇਲਾ ਸਾਧ ਸੰਗਤ ਜੀ ਮੌਤ ਦਾ ਆ ਕੇ ਪ੍ਰਾਪਤ ਹੋ ਹੀ ਜਾਂਦਾ ਹੈ।
ਬਿਨ ਹੁਕਮੈ ਕਿਉ ਬੁਝੈ ਬੁਝਾਈ।
ਬਿਨਾਂ ਮਹਾਰਾਜ ਦਾ ਹੁਕਮ ਮੰਨੇ ਤੋਂ, ਗੁਰੂ ਸਾਹਿਬ ਦੀ ਰਜ਼ਾ ਚੱਲੇ ਤੋਂ ਬਗੈਰ ਇਹ ਕਾਲ ਦੀ ਅੱਗ ਐਡੀ ਮੱਚ ਰਹੀ ਹੈ। ਹੁਕਮ ਮੰਨਣਾ ਰੂਪ ਜਲ ਪਾਉਣਾ ਹੈ। ਇਸ ਹੁਕਮ ਰੂਪੀ ਜਲ ਪਾਏ ਤੋਂ ਬਗੈਰ ਇਹ ਕਿਸੇ ਦੀ ਹੋਰ ਯਤਨਾਂ ਨਾਲ ਬੁਝਾਈ ਹੋਈ ਅੱਗ ਕਾਲ ਦੀ ਕਿਵੇਂ ਬੁਝ ਸਕਦੀ ਹੈ? ਇਹ ਨਹੀਂ ਨਿਵਰਤ ਹੋ ਸਕਦੀ। ਇਹ ਲੱਟ ਲੱਟ ਮੱਚਦੀ ਹੈ, ਬ੍ਰਹਮ ਲੋਕ ਤੱਕ, ਦੇਵਲੋਕ ਤੱਕ ਸਾਰਿਆਂ ਦਾ ਭਖਣ ਕਰੀ ਜਾਂਦੀ ਹੈ। ਇਹ ਨਾਸ ਨਹੀਂ ਹੁੰਦੀ ਹੈ।
ਬਿਨ ਹੁਕਮੈ ਕਿਉ ਬੁਝੈ ਬੁਝਾਈ। ਕਿਸੇ ਦੇ ਹੁਕਮ ਮਹਾਰਾਜ ਦਾ ਮੰਨੇ ਤੋਂ ਬਗੈਰ ਜਿਸ ਨੂੰ ਇਹ ਬੂਝ ਸਿੱਖਿਆ ਪ੍ਰਾਪਤ ਨਹੀਂ ਹੋਈ ਆ ਕੇ, ਉਹਨਾਂ ਦੀ ਇਹ ਕਿਵੇਂ ਬੁਝੇ ਨਿਵਰਤ ਹੋਵੇ। ਭਾਵੇਂ ਕਿੰਨੀਆਂ ਬੂਝਾਂ ਸਿੱਖਿਆ ਨੂੰ ਬੁਝਾ ਦੇਵੇ ਕੋਈ ਆਦਮੀ, ਭਾਣਾ ਮੰਨੇ ਤੋਂ ਬਗੈਰ ਇਹ ਨਿਵਰਤ ਨਹੀਂ ਹੁੰਦੀ। ਗੁਰੂ ਸਾਹਿਬ ਦਾ ਹੁਕਮ ਜੋ ਹੈ ਨਾਮ ਦੀ ਕਮਾਈ ਕਰਨੀ, ਇਸ ਨੂੰ ਮੰਨੇ ਤੋਂ ਬਗੈਰ ਇਹ ਬੂਝ ਨਹੀਂ ਨਾ ਆਉਂਦੀ ਕਿਸੇ ਨੂੰ, ਤੇ ਕਿਸ ਪ੍ਰਕਾਰ ਨਿਵਰਤ ਹੋਵੇ ਬੁਝੇ ਹੈ।
ਠੰਡੀ ਤਾਤੀ ਮਿੱਟੀ ਖਾਈ,
ਇਹ ਦੇਹ ਸਾਧ ਸੰਗਤ ਜੀ ਕਿਸੇ ਨੂੰ ਤਾਈਂ ਕਹਿੰਦੇ ਠੰਡੀ ਮਾਤਾ ਨਿਕਲ ਕੇ ਖਾ ਜਾਂਦੀ ਹੈ, ਕਿਸੇ ਨੂੰ ਤੱਤਾ ਤਾਪ ਕਰਕੇ ਮਾਸ ਨਾਸ ਹੋ ਜਾਂਦੇ ਹੈ, ਕਿਸੇ ਦਾ ਮਿੱਟੀ ਵਰਗਾ ਸਰੀਰ ਨਿਰਬਲ ਹੋ ਜਾਂਦਾ ਹੈ, ਖੂਨ ਸੁੱਕ ਜਾਂਦਾ ਹੈ, ਇਉਂ ਖੈ ਹੋ ਜਾਂਦੇ ਹੈ, ਇਉਂ ਸਰੀਰ ਸਾਰੇ ਨਾਸ ਹੁੰਦੇ ਜਾਂਦੇ ਹਨ।
ਉਹ ਨਾ ਬਾਲਾ
ਇੱਕ ਥਾਂ ਟਿਕ ਕੇ ਬਹਿ ਜਾ ਕਰ, ਕੀ ਕਰਨਾ ਬੰਗਾਲੀਆ ਭੱਜਾ ਫਿਰ।
ਬੁੱਢਾ ਭਾਈ।
ਠੰਡੀ ਤਾਤੀ ਮਿੱਟੀ ਖਾਈ, ਕਹਿੰਦੇ ਹਨ ਜਿਸ ਵਕਤ ਸਰੀਰ ਨਾਸ ਹੋ ਜਾਂਦਾ ਹੈ, ਕੋਈ ਤਾਂ ਠੰਡੇ ਪਾਣੀ 'ਚ ਪ੍ਰਵਾਹ ਕਰ ਦਿੰਦੇ ਹੈ, ਕੋਈ ਤੱਤੀ ਅੱਗ ਵਿੱਚ ਸਾੜ ਦਿੰਦੇ ਹੈ, ਕੋਈ ਮਿੱਟੀ ਵਿੱਚ ਦੱਬ ਦਿੰਦੇ ਹੈ ਮੁਸਲਮਾਨ ਤੇ ਜੋਗੀ ਆਦਿਕ। ਕੋਈ ਖੈ ਨਾ ਆਕਾਸ਼ ਦਾ ਹੈ, ਆਕਾਸ਼ ਵਿੱਚ ਬਿਰਛਾਂ ਦੇ ਉੱਤੇ ਟੰਗੇ ਆਉਂਦੇ ਬੰਨੇ ਆਉਂਦੇ ਹੈ, ਜਿਵੇਂ ਪਾਰਸ ਲੋਕ ਦੇ ਲੋਕ ਜਿਹੜੇ ਖੂਹ ਬਣਾ ਕੇ ਸੀਮਿੰਟ ਦੇ ਉੱਚੇ ਉਹਨਾਂ ਦੇ ਉੱਤੇ ਸਿੱਟ ਦਿੰਦੇ ਹੈ, ਜਾਨਵਰ ਮਾਸ ਖਾ ਜਾਂਦੇ ਹੈ ਤੇ ਉਹ ਖੂਹ ਦੇ ਵਿੱਚ ਉਹਦਾ ਪਿੰਜਰ ਡਿੱਗ ਪੈਂਦਾ ਹੈ। ਇਸ ਪ੍ਰਕਾਰ ਖੈ ਆਕਾਸ਼ ਵਿੱਚ ਤਾਂ ਬਿਰਛਾਂ ਤੇ ਟੰਗਣ ਰੂਪ ਕਰਦੇ ਹੈ। ਕਈ ਇਉਂ ਕਰਦੇ ਹੈ, ਈ ਨਾਮ ਹੈ ਪੌਣ ਦਾ, ਜਿੱਧਰੋਂ ਹਵਾ ਆਵੇ ਉੱਧਰ ਸਿੱਟੇ ਆਉਂਦੇ ਮੁਰਦੇ ਨੂੰ, ਫਿਰ ਉਸ ਦੇ ਤਾਈਂ ਖਾਈ ਨਾ ਬਘਿਆੜ ਆਦਿ ਖਾ ਜਾਂਦੇ ਜਾਨਵਰ ਜੰਗਲ ਦੇ। ਇਹ ਹਾਲਤ ਹੁੰਦੀ ਹੈ। ਇਸ ਪ੍ਰਕਾਰ ਦੇਹਾਂ ਨਾਸ ਹੁੰਦੀਆਂ ਰਹਿੰਦੀਆਂ ਹਨ। ਇਹ ਜਿਹੜੇ ਸਰੀਰ ਆ ਬਣੇ ਕਿਵੇਂ ਹੈ? ਕਹਿੰਦੇ ਠੰਡੀ ਪਾਣੀ ਤੇ ਤੱਤੀ ਅਗਨੀ, ਮਿੱਟੀ ਧਰਤੀ ਤੇ ਖੈ ਆਕਾਸ਼ ਤੇ ਈ ਪੌਣ, ਇਹ ਪੰਜਾਂ ਤੱਤਾਂ ਨਾਲ ਬਣੇ ਹੋਏ ਸਰੀਰ ਹੈ। ਇਹਨਾਂ ਸਰੀਰ ਕਿਹੜੇ ਸਦਾ ਕਾਇਮ ਰਹਿਣੇ ਹੈ, ਇਹਨਾਂ ਦੇ ਨਾਲ ਕੀ ਮੋਹ ਕਰਨਾ ਹੈ। ਠੰਡੀ ਤਾਤੀ ਮਿੱਟੀ ਖਾਈ, ਕਹਿੰਦੇ ਹਨ ਕਿਸੇ ਨੂੰ ਠੰਡੀ, ਕਈ ਸਤੋ ਗੁਣੀ ਹਨ, ਕਈ ਤੱਤੀ ਤਮੋ ਗੁਣੀ ਹਨ, ਕਈ ਮਿੱਟੀ ਰਜੋ ਗੁਣੀ ਹਨ। ਇਸ ਪ੍ਰਕਾਰ ਕੋਈ ਰਜੋ ਗੁਣ ਖਾ ਜਾਂਦਾ, ਕਿਸੇ ਨੂੰ ਤਮੋ ਗੁਣ ਖਾ ਜਾਂਦਾ, ਅੰਤ ਨੂੰ ਖੈ ਨਾਸ। ਜਿਨ੍ਹਾਂ ਨੇ ਤੁਰੀਆ ਪਦ ਦੀ ਸਿੱਖਿਆ ਨਹੀਂ ਨਾ ਖਾਧੀ ਪ੍ਰਾਪਤ ਕੀਤੀ, ਉਹ ਤਿੰਨਾਂ ਗੁਣਾਂ ਜੀਵ ਜੰਮਦੇ ਮਰਦੇ ਰਹਿੰਦੇ ਹੈ, ਆਵਾਗੌਣ 'ਚ ਪਏ ਰਹਿੰਦੇ ਹਨ। ਇਸੇ ਪ੍ਰਕਾਰ ਠੰਡੀ ਤਾਤੀ ਮਿੱਟੀ ਖਾਈ, ਜਿਨ੍ਹਾਂ ਨੇ ਭਾਈ ਗੁਰੂ ਸਾਹਿਬ ਦੀ ਜਿਹੜੀ ਠੰਡੀ ਸਿੱਖਿਆ ਧਾਰਨ ਕੀਤੀ ਹੈ, ਉਹਨਾਂ ਦੀ ਤਾਤੀ ਮਿੱਟੀ, ਇਹ ਜਿਹੜੀ ਤਪਸੀ ਜੰਮਣ ਮਰਨ ਨਹੀਂ ਮਿਟ ਗਈ ਕਾਲ ਦੀ। ਤੇ ਖਾਈ ਖੈ ਜੋ ਆਕਾਸ਼ ਦੀ ਨਿਆਈ ਈ ਪ੍ਰਾਪਤ ਰੂਪ ਹੈ, ਸਾਰੇ ਬ੍ਰਹਮਾਨੰਦ ਉਸ ਦੇ ਵਿੱਚੋਂ ਲੀਨ ਹੋ ਗਏ ਹੈ। ਇਸ ਪ੍ਰਕਾਰ ਸੁਖ ਪ੍ਰਾਪਤ ਹੋਇਆ। ਠੰਡੀ ਤਾਤੀ ਮਿੱਟੀ ਖਾਈ, ਤਾਤੀ ਨਾਮ ਸਾਧ ਸੰਗਤ ਜੀ ਸੂਰਜ ਦੀ ਪੁੱਤਰੀ ਜਮਨਾ ਦਾ ਨਾਮ ਹੈ। ਜਮਨਾ ਦੇ ਵਿੱਚੋਂ ਠੰਡੀ ਮਿੱਟੀ ਕ੍ਰਿਸ਼ਨ ਨੇ ਖਾ ਲਈ ਸੀ। ਕਹਿੰਦੇ ਪਹਿਲਾਂ ਨਿਰਗੁਣ ਦੀ ਉਪਾਸਨਾ ਕਰੋ, ਜੇ ਨਿਰਗੁਣ ਦੀ ਉਪਾਸਨਾ ਨਹੀਂ ਸਰਗੁਣ ਦੀ ਉਪਾਸਨਾ ਕਰੋ, ਸਰਗੁਣ ਦੀ ਉਪਾਸਨਾ ਨਹੀਂ ਕਹਿੰਦਾ ਉਹਦੇ ਅਵਤਾਰਾਂ ਦੀ ਉਪਾਸਨਾ ਕਰੋ। ਇਉਂ ਕਹਿੰਦੇ ਜਮਨਾ ਦੇ ਜਿਨ ਮਿੱਟੀ ਖਾ ਲਈ ਸੀ ਤੇ ਫਿਰ ਬਲਭੱਦਰ ਨੇ ਆ ਕੇ ਸ਼ਿਕਾਇਤ ਕੀਤੀ ਸੀ, ਮਾਨ ਮੂੰਹ ਉਡਾਇਆ ਸੀ ਕਿ ਮਿੱਟੀ ਖਾਧੀ ਹੈ ਅੱਡ, ਉਹਦੇ ਚੋਂ ਤਰਲੋਕੀ ਵਿਖਾਤੀ ਸੀ। ਇਸ ਪ੍ਰਕਾਰ ਦੇ ਕੌਤਕ ਦਿਖਾਉਣ ਵਾਲੇ ਹੈ। ਠੰਡੀ ਤਾਤੀ ਮਿੱਟੀ ਖਾਈ, ਜਿਨ੍ਹਾਂ ਨੇ ਇਹ ਭਾਈ ਠੰਡੀ ਸਤੋਗੁਣ ਨੂੰ ਧਾਰਨ ਕਰਕੇ ਤਾਤੀ ਤਮੋ ਗੁਣ ਨੂੰ ਮੇਟ ਦਿੱਤਾ ਹੈ। ਉਹ ਮਿੱਟੀ ਭੂਮਾ ਰੂਪ ਜੋ ਬ੍ਰਹਮ ਹੈ, ਉਸ ਦੇ ਮਿੱਟੀ ਨਾਲ ਧਰਤੀ ਦਾ, ਧਰਤੀ ਜੋ ਭੂਮਾ ਰੂਪ ਬ੍ਰਹਮ ਜਿਹੜਾ ਹੈ ਉਸ ਦੇ ਆਨੰਦ ਨੂੰ ਖਾ ਕੇ ਉਹ ਨਿਹਾਲ ਹੋ ਗਏ ਹੈ। ਉਹਨਾਂ ਨੂੰ ਜੰਮਣ ਮਰਨ ਦੇ ਕਲੇਸ਼ ਸਾਰੇ ਮਿਟ ਗਏ ਹੈ। ਇਸ ਪ੍ਰਕਾਰ ਉਹ ਸੁਖੀ ਹੋਏ ਹਨ। ਇਉਂ ਅਰਥ ਬਹੁਤ ਹਨ ਇਸ ਤੁਕ ਦੇ, ਪਰ ਇੰਨੇ ਕੀ ਸਮਝਣੇ।
ਉਹ ਨਾ ਬਾਲਾ ਬੂਢਾ ਭਾਈ।
ਉਹ ਸਰੂਪ ਕਿਹਾ ਜਾ ਪਰਮੇਸ਼ਰ ਦਾ, ਕਹਿੰਦੇ ਉਹ ਨਾ ਬਾਲਾ ਬੁੱਢਾ ਭਾਈ, ਉਹ ਨਾ ਤਾਂ ਬਾਲਕ ਹੈ ਭਾਈ ਨਾ ਬੁੱਢਾ ਹੈ, ਉਹ ਇੱਕ ਰਸ ਰਹਿਣ ਵਾਲਾ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ ਹੈ। ਉਹ ਨਾ ਬਾਲਾ ਬਾਲਕਾ ਦੀ ਨਹੀਂ, ਅਗਿਆਨੀ ਨਹੀਂ ਹੈ, ਬਾਲਕੇ ਨੇ ਬਲੀ ਵਿਸ਼ਿਆਂ ਦੇ ਬਲ ਵਾਲਾ ਨਹੀਂ ਹੈ ਤੇ ਬੁੱਢਾ ਹੰਕਾਰੀ ਨਹੀਂ ਹੈ, ਇੱਕ ਰਸ ਹੈ ਭਾਈ ਪ੍ਰਕਾਸ਼ ਰੂਪੋ ਭਾਈ।
ਰਹਾਉ ਨਾਨਕ ਦਾਸ ਸਾਧ ਸਰਣਾਈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਇਹ ਦਾਸਾ ਭਾਵ ਧਾਰ ਕੇ ਸਾਧ ਸੰਗਤ ਦੀ ਸ਼ਰਨ ਲਏ ਪਏ ਹੈ।
ਦਾਸ ਸਾਧ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਜੋ ਸਾਧ ਸੰਗਤ ਦੀ ਸ਼ਰਨ ਪਏ ਹਨ,
ਗੁਰ ਪ੍ਰਸਾਦ ਭਉ ਪਾਰ ਪਰਾਈ।
ਉਹ ਗੁਰਾਂ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਦੇ ਭੈ ਤੋਂ ਜੰਮਣ ਮਰਨ ਤੋਂ ਪਾਰ ਪੈ ਗਏ, ਆਪ ਹੋਰਨਾਂ ਨੂੰ ਪਾਰ ਪਰਾ ਦਿੱਤਾ ਹੈ।
ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਭਉ ਪਾਰ ਪਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਹੈ। ਆਸਾ ਰਾਗ ਦੇ ਅੰਦਰ 33 ਸ਼ਬਦ ਸਤਿਗੁਰੂ ਜੀ ਦੇ ਪਿੱਛੇ ਹੋ ਚੁੱਕੇ ਹਨ। ਹੁਣ 34ਵਾਂ ਸ਼ਬਦ ਗੁਰੂ ਸਾਹਿਬ ਜੀ ਆਰੰਭ ਕਰਦੇ ਹਨ। ਪਰਮ ਕਿਰਪਾਲਤਾ ਕਰਕੇ ਪਿੱਛੇ ਬਚਨ ਕੀਤੇ ਹਨ, ਨਾਨਕ ਦਾਸ ਸਾਹਿਬ ਸਰਨਾਈ ਗੁਰ ਪ੍ਰਸਾਦ ਭਉ ਪਾਰ ਪਰਾਈ। ਸਤਿਗੁਰੂ ਜੀ ਕਹਿੰਦੇ ਜਿਹੜੇ ਦਾਸਾ ਭਾਵ ਧਾਰ ਕੇ ਸਾਧ ਸੰਗਤ ਦੀ ਸ਼ਰਨ ਪੈਂਦੇ ਹੈ, ਉਹਨਾਂ ਤੇ ਸਤਿਗੁਰੂ ਜੀ ਦੀ ਕਿਰਪਾਲਤਾ ਹੁੰਦੀ ਹੈ। ਸਤਿਗੁਰਾਂ ਦੀ ਕਿਰਪਾ ਕਰਕੇ ਜੰਮਣ ਮਰਨ ਦੇ ਭੈ ਤੋਂ ਪਾਰ ਪੈ ਜਾਂਦੇ, ਮੁਕਤ ਹੋ ਜਾਂਦੇ ਹਨ। ਇਹ ਕਾਲ ਦੀ ਅੱਗ ਉਹਨਾਂ ਦੀ ਮੇਰਤ ਹੋ ਜਾਂਦੀ ਹੈ। ਹੁਣ ਅੱਗੇ ਹਜ਼ੂਰ ਸੱਚੇ ਪਾਤਸ਼ਾਹ ਪਰਮ ਕਿਰਪਾਲਤਾ ਕਰਕੇ ਉਪਦੇਸ਼ ਬਖਸ਼ਦੇ ਹਨ।
ਆਸਾ ਮਹੱਲਾ ਪੰਜਵਾ। ਸਦਾ ਸਦਾ ਆਤਮ ਪਰਗਾਸ।
ਹੇ ਗੁਰਸਿੱਖੋ, ਸਦਾ ਰਹਿਣ ਵਾਲਾ ਜੋ ਸਰਬ ਕਾ ਆਸ ਸਰਬ ਓਰ ਸੇ ਤਮਤ ਸਹਿ ਕਰਕੇ ਪ੍ਰਾਪਤ ਰੂਪ ਆਤਮਾ ਹੈ। ਆ ਤਮ ਤਮ ਹਨੇਰਾ ਜੀ ਦੇ ਵਿਚਾਰ ਨਹੀਂ ਹੈ, ਹਨੇਰੇ ਤੋਂ ਰਹਿਤ ਜੋ ਪ੍ਰਕਾਸ਼ ਰੂਪ ਆਤਮਾ ਹੈ, ਸਾਰਿਆਂ ਦਾ ਆਪਣਾ ਆਪ ਰੂਪ, ਜਿਸ ਆਤਮਾ ਦੇ ਤਾਂ ਹੀ ਚਾਰ ਵਾਕੀਆਂ ਨੇ ਦੇਹ ਨੂੰ ਹੀ ਆਤਮਾ ਮੰਨਿਆ ਹੈ ਅਤੇ ਜਿਹੜੇ ਨਿਆਇਕ ਇਹਨਾਂ ਨੂੰ ਮਨ ਨੂੰ ਹੀ ਆਤਮਾ ਮੰਨਿਆ ਹੈ ਅਤੇ ਜੋਗੀਆਂ ਨੂੰ ਪ੍ਰਾਣਾਂ ਨੂੰ ਹੀ ਆਤਮਾ ਮੰਨਿਆ ਹੈ, ਬੋਧੀਆਂ ਨੂੰ ਬੁੱਧ ਨੂੰ ਹੀ ਆਤਮਾ ਮੰਨਿਆ ਹੈ। ਇਉਂ ਭੇਦਵਾਦੀਆਂ ਨੇ ਇਸ ਪ੍ਰਕਾਰ ਆਤਮਾ ਜੋ ਸਵਯੰ ਜੋਤ ਆਨੰਦ ਘਨ ਸਚਦਾ ਵਿਭੂ ਅਨੂਪ ਵਾਸੁਦੇਵ ਦੇਵਾਧਿਪਤ ਹੈ ਆਤਮੇ ਰੂਪ, ਐਸਾ ਆਤਮਾ ਦਾ ਸਰੂਪ ਹੈ ਜਿਹੜਾ ਸਵਯੰ ਜੋਤੀ ਸਰੂਪ ਹੈ ਤੇ ਦੇਵਤਿਆਂ ਦਾ ਵਾਧੋਪਤੀ ਦੇਵਤਾ ਹੈ ਅਤੇ ਉਹ ਜੋਤੀ ਸਰੂਪ ਅੰਤਰਜਾਮੀ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਉਸ ਦਾ ਗਿਆਨ ਦਾ ਪ੍ਰਕਾਸ਼ ਸਦਾ ਸਦਾ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਪ੍ਰਕਾਸ਼ ਪ੍ਰਾਪਤ ਕਰੋ।
ਸਾਧ ਸੰਗਤ ਹਰ ਚਰਨ ਨਿਵਾਸ।
ਸਾਧ ਸੰਗਤ ਦੁਆਰਾ ਜਿਨ੍ਹਾਂ ਦੇ ਆਤਮਾ ਜੀਵਾਤਮਾ ਦੇ ਅੰਦਰ ਪ੍ਰਕਾਸ਼ ਹੋਇਆ ਹੈ, ਉਹ ਸਾਧ ਸੰਗਤ ਦੁਆਰਾ ਹਰੀ ਦੇ ਚਰਨ ਕਮਲਾਂ 'ਚ, ਜੋ ਹਰੀ ਸਾਰੇ ਦੇ ਚਰਨ ਅਧਿਸ਼ਟਾਨ ਸਰੂਪ ਹੈ, ਇਸ ਦੇ ਵਿੱਚ ਨਿਵਾਸ ਹੁੰਦਾ ਹੈ।
ਰਾਮ ਨਾਮ ਨਿਤ ਜਪ ਮਨ ਮੇਰੇ।
ਇਹ ਸਾਰੇ ਪ੍ਰਕਾਸ਼ ਨੂੰ ਜੇ ਪਾਉਣਾ ਚਾਹੁੰਦਾ ਹੈ, ਰਾਮ ਰਮੰਤੀ ਰਾਮਾ, ਜੋ ਰਮਿਆ ਹੋਇਆ ਰਾਮ ਪਰਮੇਸ਼ਰ ਹੈ, ਇਸ ਦੇ ਨਾਮ ਨੂੰ ਹੇ ਮੇਰੇ ਪਿਆਰੇ ਮਨਾਂ ਨਿਤ ਜਪਣਾ ਕਰ।
ਸੀਤਲ ਸ਼ਾਂਤ ਸਦਾ ਸੁਖ ਪਾਵਹਿ।
ਸੀਤਲ ਸਰੂਪ ਜੋ ਪਰਮੇਸ਼ਰ ਹੈ, ਉਸ ਕਰਕੇ ਸ਼ਾਂਤੀ ਤੇ ਸਦਾ ਸੁਖ ਨੂੰ ਪਾ ਲਵੇਂਗਾ। ਤੇਰਾ ਮਨ ਵੀ ਸੀਤਲ ਹੋ ਜਾਏਗਾ, ਤਨ ਦੇ ਅੰਦਰ ਵੀ ਵਿਸ਼ਿਆਂ ਦੀ ਤਪਸ਼ ਮਿਟ ਕੇ ਸ਼ਾਂਤੀ ਆ ਜਾਏਗੀ, ਸਦਾ ਰਹਿਣ ਵਾਲਾ ਸੁਖ ਸਰੂਪ ਪਰਮੇਸ਼ਰ ਪਾ ਲਵੇਂਗਾ।
ਕਿਲ ਵਿਖ ਜਾਹੇ ਸਭੇ ਮਨ ਤੇਰੇ।
ਹੇ ਮੇਰੇ ਪਿਆਰੇ ਮਨਾ, ਕਿਲਵਿਖ ਚਾਰ ਪ੍ਰਕਾਰ ਦੇ ਪਾਪ ਹੈ। ਬ੍ਰਹਮ ਗਿਆਨੀ ਬ੍ਰਾਹਮਣ ਦਾ ਮਾਰਨਾ, ਗਊ ਦਾ ਮਾਰਨਾ ਅਤੇ ਕੰਨਿਆ ਦਾ ਪੈਸੇ ਲੈਣੇ ਜਾਂ ਕੰਨਿਆ ਨੂੰ ਮਾਰਨਾ ਅਤੇ ਅਨਾਚਾਰੀ ਦਾ ਧਾਨ ਖਾਣਾ, ਇਹ ਕਿਲਵਿਖ ਜਿਹੜੇ ਪਾਪ ਹੈ, ਹੇ ਮੇਰੇ ਪਿਆਰੇ ਮਨਾ, ਸਾਰੇ ਤੇਰੇ ਚਲੇ ਜਾਣਗੇ। Gurbani ਵੀ ਤਾਂ ਬ੍ਰਾਹਮਣ ਕੈਲੀ ਘਾਤ ਕੰਜ ਕਾਨਚਾਰੀ ਕਾ ਧਾਨ, ਜਾਂ ਕੀ ਰਹਿਤ ਨ ਜਾਣੀਏ ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਨ, ਸਿਫਤੀ ਸਾਰ ਨ ਜਾਣਨੀ ਸਦਾ ਵਸਨ ਸੈਤਾਨ। ਬੇਧਰਮੀਆਂ ਦੇ ਨਾਲ ਦੋਸਤੀ ਕਰਨੀ, ਬੇਧਰਮੀਆਂ ਦੇ ਖਾਣੇ ਖਾਣੇ, ਉਹ ਸਦਾ ਸ਼ੈਤਾਨੀਆਂ 'ਚ ਹੀ ਵਸਦੇ ਹੈ, ਉਹਨਾਂ ਦਾ ਮਨ ਕਦੇ ਇਕਾਗਰ ਨਹੀਂ ਹੁੰਦਾ। ਸਾਧ ਸੰਗਤ ਜੀ, ਇਸ ਪ੍ਰਕਾਰ ਐਸੇ ਜਿਹੜੇ ਪੁਰਖ ਹਨਗੇ ਉਹਨਾਂ ਦਾ ਜਿਹੜਾ ਖਾਣਾ ਹੈ ਅਤੇ ਇਸੇ ਬੇਧਰਮਿਆਂ ਦਾ ਖਾਣਾ ਹੈ ਜਿਹੜਾ ਅਨਾਚਾਰੀਆਂ ਦਾ ਧਾਨ ਖਾਣਾ ਇਤਿਆਦਿਕ, ਉਹ ਸਿਫਤ ਦੀ ਸਾਰ ਉੱਕਾ ਹੀ ਨਹੀਂ ਜਾਣ ਸਕਦੇ। ਇਹ ਚਾਰ ਪ੍ਰਕਾਰ ਦੇ ਪਾਪ Gurbani ਵਿੱਚ ਦੱਸੇ ਹਨ। ਅਤੇ ਬਾਕੀ ਦੀਆਂ ਹਿੰਦੂ ਮਤ ਵਾਲਿਆਂ ਨੇ ਬ੍ਰਹਮ ਗਿਆਨੀ ਬ੍ਰਾਹਮਣ ਦਾ ਮਾਰਨਾ, ਗਊ ਦਾ ਮਾਰਨਾ, ਕੰਨਿਆ ਦਾ ਮਾਰਨਾ ਅਤੇ ਗੁਰੂ ਤਲਪ ਗਵਨ, ਸੋਨੇ ਦੀ ਚੋਰੀ ਆਦਿ ਕੇ ਪਾਪ ਮੰਨੇ ਹਨ ਵੱਡੇ। ਸੋ ਹਜ਼ੂਰ ਨੇ ਚਾਰੇ ਦੱਸੇ ਹਨ, ਸਾਰੇ ਕਿਲਵਿਖ ਤੇਰੇ ਮਨਾਂ ਚਲੇ ਜਾਣਗੇ।
ਰਹਾਉ। ਕਹੋ ਨਾਨਕ ਜਾ ਕੇ ਪੂਰਨ ਕਰਮ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਿਨ੍ਹਾਂ ਦੇ ਪੂਰਨ ਕਰਮ ਹਨ, ਪੂਰੇ ਨਿਸ਼ਕਾਮ ਕਰਮ ਹਨ, ਜਿਨ੍ਹਾਂ ਦੇ ਕਰਮ ਪੂਰਨ ਗਿਆਨ ਫਲ ਦੇ ਦੇਣ ਵਾਲੇ ਬਣੇ ਹਨ, ਇਸ ਜਨਮ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਪੂਰਨ ਕਿਰਪਾ ਹੋਈ ਜਿਨ੍ਹਾਂ ਦੇ ਉੱਤੇ,
ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ।
ਉਹਨਾਂ ਨੂੰ ਸਤਿਗੁਰੂ ਜੋ ਸਾਰਿਆਂ ਥਾਂ ਪੂਰਨ ਪਰਮੇਸ਼ਰ ਆਕਾਸ਼ ਦੀ ਨਿਆਈ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਉਸ ਦਾ ਸਰੂਪ ਸਤਿਗੁਰੂ ਨਾਨਕ ਦੇਵ, ਸਤਿਗੁਰ ਨਾਨਕ ਦੇਵ ਗੁਰਾਂ ਗੁਰ ਹੋਏ ਆ, ਉਹਨਾਂ ਨੂੰ ਪਾਰ ਬ੍ਰਹਮ ਰੂਪ ਗੁਰੂ ਨਾਨਕ ਜੀ ਮਿਲੇ ਹਨ, ਉਹ ਪ੍ਰਾਪਤ ਹੋਏ ਆ, ਉਹਨਾਂ ਦੇ ਪੂਰਨ ਕਰਮ ਸਮਝੋ।
ਦੂਜੇ ਘਰ ਕੇ 34।
ਇਹ ਦੂਜੇ ਘਰ ਤੋਂ ਜੇ ਲਾਈ ਪ੍ਰੀਤ ਸੋਈ ਫਿਰ ਖਾਇਆ, ਇੱਥੋਂ ਸ਼ੁਰੂ ਕੀਤੇ ਸੀ ਪੰਜਵੇਂ ਪਾਤਸ਼ਾਹ ਸ਼ਬਦ, ਉੱਥੋਂ ਇਹ ਦੂਜੇ ਘਰ ਦੇ ਸ਼ਬਦ ਸਨ। ਇਹ 34 ਸ਼ਬਦ ਇੱਥੇ ਆ ਚੁੱਕੇ ਹਨ। ਹੁਣ ਅੱਗੇ ਮਹਾਰਾਜ ਆਰੰਭ ਕਰਦੇ ਹਨ।
ਆਸਾ ਮਹੱਲਾ ਪੰਜਵਾਂ।
ਇਹ ਪਿਛਲੇ ਸ਼ਬਦ ਦੇ ਨਾਲ ਹੀ ਤਾਲੁਕ ਹੈ ਇਹਦਾ, ਦੂਜੇ ਘਰ ਕੇ 34, ਕਿਉਂਕਿ 34 ਪਿੱਛੇ ਸ਼ਬਦ ਹੋ ਚੁੱਕੇ ਹਨ। ਜਦੋਂ ਵੀ ਇਸ ਸ੍ਰੀ ਵਾਕ ਲਈਏ ਉਦੋਂ ਇਹ ਪਿਛਲੇ ਸ਼ਬਦ ਨਾਲ ਹੀ ਜਿਵੇਂ ਗ੍ਰੰਥੀ ਸਿੰਘ ਨੂੰ ਪੜ੍ਹਿਆ ਸੀ ਇਸੇ ਪ੍ਰਕਾਰ ਪੜ੍ਹਨਾ।